ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਕੀ ਕਦੇ ਤੁਸੀਂ ਸੋਚਿਆ ਹੈ, ਉਹ ਸੰਤ, ਉਹ ਯੋਗੀ, ਉਹ ਫਕੀਰ ਲੋਕ, ਉਹ ਕਿਵੇਂ ਹਰ ਹਾਲ ਵਿੱਚ ਸ਼ਾਂਤ ਰਹਿੰਦੇ ਨੇ? ਜਦੋਂ ਚਾਰੇ ਪਾਸੇ ਤੂਫਾਨ ਮਚਲਦੇ ਨੇ, ਫਿਰ ਵੀ ਉਹਨਾਂ ਦਾ ਮਨ ਝੀਲ ਵਾਂਗੂ ਸਥਿਰ ਕਿਉਂ ਹੁੰਦਾ ਹੈ? ਇਹ ਕੋਈ ਵੀ ਜਾਦੂ ਨਹੀਂ ਹੈ, ਇਹ ਇੱਕ ਰਾਜ਼ ਹੈ। ਇੱਕ ਇਹੋ ਜਿਹਾ ਰਾਜ਼ ਜੋ ਸਦੀਆਂ ਤੋਂ ਕੁਝ ਹੀ ਲੋਕਾਂ ਨੂੰ ਪਤਾ ਹੈ, ਤੇ ਅੱਜ ਅਸੀਂ ਉਹ ਤੁਹਾਨੂੰ ਉਸ ਰਾਜ਼ ਦੇ ਪਹਿਲੇ ਪੰਨੇ ਤੇ ਲੈ ਕੇ ਜਾ ਰਹੇ ਹਾਂ। ਥੋੜਾ ਭਾਵੁਕ ਤੇ ਗਹਿਰਾਈ ਵਾਲਾ। ਸਵਾਮੀ ਪਰਮਹੰਸ ਯੋਗਾਨੰਦ ਜੀ ਇੱਕ ਇਹੋ ਜਿਹਾ ਨਾਮ ਜਿਸ ਦੀ ਰੂਹ ਅੱਜ ਵੀ ਲੱਖਾਂ ਨੂੰ ਸ਼ਾਂਤੀ ਦੇ ਰਹੀ ਹੈ ਬਾਬਾ ਜੀ। ਉਹਨਾਂ ਨੇ ਲਿਖਿਆ ਹੈ ਕਿ ਸ਼ਾਂਤ ਮਨ ਉਹੀ ਪਾ ਸਕਦਾ ਹੈ ਜੋ ਆਪਣੀ ਰੂਹ ਦੀ ਆਵਾਜ਼ ਨੂੰ ਸੁਣਨਾ ਸਿੱਖ ਜਾਵੇ ਬਾਬਾ ਜੀ। ਪਰ ਕਿਵੇਂ ਕਿਵੇਂ ਇਸ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਅਸੀਂ ਆਪਣੇ ਅੰਦਰ ਉਤਰੀਏ? ਕਿਵੇਂ ਉਸ ਯੋਗੀ ਵਾਂਗ ਬਣੀਏ ਜਿਹਦੇ ਮਨ ਤੇ ਕੋਈ ਤੂਫਾਨ ਅਸਰ ਨਹੀਂ ਕਰਦਾ? ਸੋ ਅੱਜ ਦੀ ਜੋ ਯਾਤਰਾ ਹੈ, ਜਿਸ ਦਾ ਨਾਮ ਹੈ ਸ਼ਾਂਤ ਮਨ ਦਾ ਰਾਜ਼ ਬਾਬਾ ਜੀ। ਮਨ ਉਹੀ ਮਨ ਜੋ ਹਰ ਵੇਲੇ ਕੁਝ ਨਾ ਕੁਝ ਸੋਚਦਾ ਰਹਿੰਦਾ ਹੈ, ਜਿਸ ਨੂੰ ਇੱਕ ਪਲ ਦੀ ਚੁੱਪ ਵੀ ਬੇਚੈਨ ਕਰ ਦਿੰਦੀ ਹੈ। ਸਵਾਮੀ ਪਰਮਹੰਸ ਯੋਗਾਨੰਦ ਕਹਿੰਦੇ ਨੇ, ਮਨ ਹੀ ਕਾਰਨ ਹੈ ਬੰਧਨ ਦਾ ਤੇ ਮਨ ਹੀ ਕਾਰਨ ਹੈ ਮੁਕਤੀ ਦਾ। ਇੱਕ ਅਸ਼ਾਂਤ ਮਨ ਹਰ ਘੜੀ ਬਾਹਰ ਕੁਛ ਲੱਭਦਾ ਹੈ, ਸੰਤੁਸ਼ਟੀ, ਖੁਸ਼ੀ, ਪਛਾਣ, ਪਰ ਇਹ ਭੁੱਲ ਜਾਂਦਾ ਕਿ ਅਸਲ ਸੁੱਖ ਤਾਂ ਅੰਦਰੋਂ ਆਉਂਦਾ। ਤੁਸੀਂ ਖੁਦ ਦੇਖੋ, ਜਦੋਂ ਮਨ ਅਸ਼ਾਂਤ ਹੁੰਦਾ ਤਾਂ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ ਬਾਬਾ ਜੀ। ਖਾਣਾ ਜਿੰਨਾ ਮਰਜ਼ੀ ਸਵਾਦ ਸਾਹਮਣੇ ਰੱਖਿਆ ਹੋਵੇ, ਬੇਸਵਾਦ ਹੋ ਜਾਂਦਾ। ਰਿਸ਼ਤੇ ਬੋਝ ਲੱਗਣ ਲੱਗ ਜਾਂਦੇ ਨੇ ਤੇ ਵਕਤ ਜਿਹੜਾ ਉਹ ਥੰਮ ਜਾਂਦਾ। ਪਰ ਇੱਕ ਯੋਗੀ ਉਹ ਅੰਦਰ ਦੀ ਗਹਿਰਾਈ ਵਿੱਚ ਉਤਰ ਚੁੱਕਾ ਹੁੰਦਾ। ਉਹ ਜਾਣਦੇ ਨੇ ਕਿ ਮੈਂ ਇਸ ਮਨ ਤੋਂ ਵੱਡਾ ਹਾਂ। ਉਹ ਆਪਣੇ ਵਿਚਾਰਾਂ ਦੇ ਗੁਲਾਮ ਨਹੀਂ, ਮਾਲਕ ਹੁੰਦੇ। ਸ਼ਾਇਦ ਤੁਸੀਂ ਵੀ ਕਦੇ ਉਹ ਪਲ ਮਹਿਸੂਸ ਕੀਤਾ ਹੋਵੇ ਜਦੋਂ ਸਭ ਸ਼ਾਂਤ ਸੀ, ਕੋਈ ਵਿਚਾਰ ਨਹੀਂ, ਕੋਈ ਚਿੰਤਾ ਨਹੀਂ, ਬਸ ਇੱਕ ਮੌਨ। ਉਹੀ ਪਲ ਧਿਆਨ ਹੁੰਦਾ ਤੇ ਉਹੀ ਪਲ ਜੋ ਹੈ ਉਹ ਰੂਹ ਦੀ ਪਹਿਲੀ ਝਲਕ ਇਨਸਾਨ ਨੂੰ ਦਿੰਦਾ। ਸਵਾਮੀ ਪਰਮਹੰਸ ਯੋਗਾਨੰਦ ਜੀ ਨੇ ਆਖਿਆ, ਜਦੋਂ ਤੁਸੀਂ ਆਪਣੇ ਵਿਚਾਰਾਂ ਦੇ ਉੱਪਰ ਖੜੇ ਹੋ ਜਾਂਦੇ ਹੋ ਤਾਂ ਤੁਸੀਂ ਆਤਮਾ ਦੀ ਸ਼ਕਤੀ ਨੂੰ ਮਹਿਸੂਸ ਕਰਨ ਲੱਗ ਪੈਂਦੇ ਹੋ। ਜ਼ਰਾ ਕਲਪਨਾ ਕਰੋ ਕਿ ਇੱਕ ਵਿਅਕਤੀ ਜਿਹਦੀ ਜ਼ਿੰਦਗੀ ਵਿੱਚ ਸਭ ਕੁਝ ਅਸਤ ਵਿਅਸਤ ਹੈ, ਨੌਕਰੀ ਵਿੱਚ ਦਬਾਅ ਹੈ, ਪਰਿਵਾਰ ਵਿੱਚ ਕਲਾ ਕਲੇਸ਼ ਹੈ ਤੇ ਮਨ ਵਿੱਚ ਬੇਚੈਨੀ ਹੈ, ਫਿਰ ਵੀ ਉਹ ਹਰ ਸਵੇਰ ਦਸ ਮਿੰਟ ਮੌਨ ਬੈਠਦਾ।
ਹੌਲੀ ਹੌਲੀ ਉਹਦਾ ਚਿਹਰਾ ਬਦਲਣ ਲੱਗਦਾ ਹੈ, ਅੱਖਾਂ ਵਿੱਚ ਸ਼ਾਂਤੀ ਉਤਰਨ ਲੱਗਦੀ ਹੈ। ਕਿਉਂ? ਕਿਉਂਕਿ ਉਹਨੇ ਬਾਹਰ ਨਹੀਂ, ਅੰਦਰ ਦੇ ਵੱਲ ਦੇਖਣਾ ਸ਼ੁਰੂ ਕਰ ਦਿੱਤਾ ਬਾਬਾ ਜੀ। ਧਿਆਨ, ਬੰਦਗੀ, ਇਬਾਦਤ ਇਹ ਕੋਈ ਬਹੁਤ ਔਖੀ ਪ੍ਰਕਿਰਿਆ ਨਹੀਂ ਹੈ। ਇਹ ਤਾਂ ਬਸ ਇੱਕ ਸਾਦਾ ਜਿਹਾ ਮੌਨ ਹੈ ਬਾਬਾ ਜੀ, ਸ਼ਾਂਤ। ਜਦੋਂ ਤੁਸੀਂ ਸਿਰਫ ਆਪਣੀ ਸਾਹ ਨੂੰ ਸੁਣਦੇ ਹੋ, ਜਦੋਂ ਤੁਸੀਂ ਕਿਸੇ ਵਿਚਾਰ ਨੂੰ ਫੜਦੇ ਨਹੀਂ, ਬਸ ਉਹਨੂੰ ਜਾਣ ਦਿੰਦੇ ਹੋ, ਤੇ ਹੌਲੀ ਹੌਲੀ ਜਿਵੇਂ ਵਿਚਾਰ ਸ਼ਾਂਤ ਹੁੰਦੇ ਨੇ, ਤੁਸੀਂ ਇੱਕ ਨਵੇਂ ਸਰੂਪ ਨੂੰ ਮਹਿਸੂਸ ਕਰਨ ਲੱਗਦੇ ਹੋ ਜੋ ਤੁਸੀਂ ਸੱਚਮੁੱਚ ਹੈਗੇ ਹੋ। ਅੱਜ ਇਸ ਰੋਲੇ ਗੋਲੇ ਭਰੀ ਦੁਨੀਆ ਵਿੱਚ ਧਿਆਨ ਇੱਕ ਬਗਾਵਤ ਜਿਹਾ ਬਣ ਗਿਆ ਬਾਬਾ ਜੀ। ਹਾਂ, ਇੱਕ ਸ਼ਾਂਤ ਬਗਾਵਤ, ਜਿੱਥੇ ਤੁਸੀਂ ਇਸ ਭੱਜਦੀ ਦੌੜਦੀ ਦੁਨੀਆ ਨੂੰ ਕਹਿ ਰਹੇ ਹੁੰਦੇ ਹੋ, ਹੁਣ ਮੈਂ ਤੇਰੇ ਪਿੱਛੇ ਨਹੀਂ ਭੱਜਦਾ, ਹੁਣ ਮੈਂ ਖੁਦ ਨੂੰ ਮਿਲਣ ਨਿਕਲਿਆ ਹਾਂ। ਤੇ ਉਹੀ ਸ਼ੁਰੂਆਤ ਹੈ ਸ਼ਾਂਤੀ ਦੀ। ਸਵਾਮੀ ਪਰਮਹੰਸ ਯੋਗਾਨੰਦ ਜੀ ਨੇ ਉਹਨਾਂ ਦੇ ਅਨੁਸਾਰ ਧਿਆਨ ਉਹ ਵਿਗਿਆਨ ਹੈ ਜੋ ਤੁਹਾਨੂੰ ਪਰਮ ਚੇਤਨਾ ਨਾਲ ਜੋੜਦਾ ਹੈ, ਉਹ ਸੱਚ ਨਾਲ ਜੋੜਦਾ ਹੈ, ਮਾਲਕ ਨਾਲ। ਤੇ ਜਦੋਂ ਉਹ ਜੁੜਾਅ ਹੁੰਦਾ ਹੈ ਤਾਂ ਅੰਦਰ ਕੁਝ ਟੁੱਟਦਾ ਨਹੀਂ, ਕੁਝ ਜਾਗਦਾ ਹੈ। ਹੁਣ ਤੁਸੀਂ ਖੁਦ ਤੋਂ ਪੁੱਛੋ ਕਿ ਮੈਂ ਸਿਰਫ ਸੋਚ ਰਿਹਾ ਹਾਂ ਜਾਂ ਸੱਚਮੁੱਚ ਜੀ ਰਿਹਾ ਹਾਂ? ਕੀ ਮੈਂ ਹਰ ਹਾਲਤ ਵਿੱਚ ਬਸ ਪ੍ਰਤੀਕਿਰਿਆ ਦਿੰਦਾ ਹਾਂ ਜਾਂ ਠਹਿਰ ਕੇ ਸੋਚ ਪਾਉਂਦਾ? ਕਿਉਂਕਿ ਜਦੋਂ ਮਨ ਸ਼ਾਂਤ ਹੁੰਦਾ ਤਾਂ ਹੀ ਤੁਸੀਂ ਸਪਸ਼ਟ ਦੇਖ ਪਾਉਂਦੇ ਹੋ। ਇਹ ਪੂਰੀ ਯਾਤਰਾ ਕੋਈ ਇੱਕ ਦਿਨ ਦੀ ਗੱਲ ਨਹੀਂ ਹੈ ਬਾਬਾ ਜੀ, ਇਹ ਇੱਕ ਅਭਿਆਸ ਹੈ, ਇੱਕ ਸਮਰਪਣ ਹੈ, ਇੱਕ ਭਰੋਸਾ ਹੈ। ਭਰੋਸਾ ਇਸ ਗੱਲ ਤੇ ਕਿ ਤੁਹਾਡੇ ਅੰਦਰ ਉਹ ਸ਼ਕਤੀ ਹੈ ਜੋ ਸਭ ਤੋਂ ਵੱਡਾ ਤੂਫਾਨ ਵੀ ਸ਼ਾਂਤ ਕਰ ਸਕਦੀ ਹੈ। ਹੁਣ ਜਦੋਂ ਤੁਸੀਂ ਇਸ ਯਾਤਰਾ ਤੇ ਚੱਲ ਪਏ ਹੋ ਤਾਂ ਹਰ ਰੋਜ਼ ਬਸ ਕੁਝ ਪਲ ਖੁਦ ਨੂੰ ਦੇਣਾ ਸ਼ੁਰੂ ਕਰ ਦਿਓ। ਪੰਜ ਮਿੰਟ ਮੌਨ, ਪੰਜ ਮਿੰਟ ਬਿਨਾਂ ਕਿਸੇ ਸ਼ੋਰ ਸ਼ਰਾਬੇ ਦੇ। ਹੌਲੀ ਹੌਲੀ ਜੋ ਅੱਜ ਪ੍ਰਯਾਸ ਲੱਗਦਾ ਹੈ, ਉਹ ਤੁਹਾਡੀ ਕੁਦਰਤੀ ਹਾਲਤ ਬਣ ਜਾਏਗਾ। ਤੇ ਇੱਕ ਦਿਨ ਤੁਸੀਂ ਖੁਦ ਨੂੰ ਦੇਖੋਗੇ, ਬਾਹਰ ਹਲਚਲ ਹੋਵੇਗੀ, ਲੋਕ ਪਰੇਸ਼ਾਨ ਹੋਣਗੇ, ਪਰ ਤੁਸੀਂ ਝੀਲ ਵਾਂਗ ਸ਼ਾਂਤ ਹੋਵੋਗੇ। ਪਰਮਹੰਸ ਯੋਗਾਨੰਦ ਜੀ ਕਹਿੰਦੇ ਨੇ ਕਿ ਸ਼ਾਂਤੀ ਕੋਈ ਚੀਜ਼ ਨਹੀਂ ਜੋ ਤੂੰ ਲੱਭਦਾ ਫਿਰਦਾ ਹੈ। ਸ਼ਾਂਤੀ ਉਹ ਹੈ ਜੋ ਤੁਹਾਡੇ ਅੰਦਰ ਪਹਿਲਾਂ ਤੋਂ ਹੀ ਹੈ, ਬਸ ਮਨ ਦੇ ਰੋਲੇ ਹੇਠ ਢਕੀ ਹੋਈ ਹੈ। ਸ਼ਾਂਤੀ ਤਾਂ ਮੁਸ਼ਕਲ ਹੋ ਜਾਂਦੀ ਹੈ ਜਦੋਂ ਜ਼ਿੰਦਗੀ ਸਾਨੂੰ ਇਹੋ ਜਿਹੇ ਮੋੜ ਤੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ ਜਿੱਥੇ ਚਾਰੋਂ ਪਾਸੇ ਬਸ ਭੁਲੇਖਾ ਰਹਿ ਜਾਂਦਾ ਹੈ। ਜ਼ਰਾ ਸੋਚੋ, ਕੋਈ ਇਨਸਾਨ ਤੁਹਾਡੇ ਵਿਸ਼ਵਾਸ ਨੂੰ ਤੋੜ ਦੇਵੇ, ਜੇ ਤੁਹਾਡੀ ਸਭ ਤੋਂ ਪਿਆਰੀ ਚੀਜ਼ ਤੁਹਾਡੇ ਤੋਂ ਖੋਹ ਲਈ ਜਾਵੇ, ਜਾਂ ਜੇ ਤੁਹਾਨੂੰ ਅਚਾਨਕ ਜ਼ਿੰਦਗੀ ਵਿੱਚ ਇਹੋ ਜਿਹਾ ਮੋੜ ਦਿਖਾ ਜਾਵੇ ਜਿੱਥੇ ਅੱਗੇ ਕੁਝ ਵੀ ਸਪਸ਼ਟ ਨਾ ਹੋਵੇ, ਤਾਂ ਤੁਸੀਂ ਕੀ ਕਰਦੇ ਹੋ?
ਸਾਡੇ ਵਿੱਚੋਂ ਜ਼ਿਆਦਾਤਰ ਲੋਕ ਜਾਂ ਤਾਂ ਗੁੱਸੇ ਹੋ ਜਾਂਦੇ ਆ, ਜਾਂ ਟੁੱਟ ਜਾਂਦੇ ਆ, ਜਾਂ ਖੁਦ ਨੂੰ ਦੂਜਿਆਂ ਤੋਂ ਦੂਰ ਕਰ ਲੈਂਦੇ ਆ। ਪਰ ਇੱਕ ਯੋਗੀ ਪਤਾ ਕੀ ਕਰਦੇ? ਯੋਗੀ ਉਹ ਆਪਣੇ ਅੰਦਰ ਦੇ ਵੱਲ ਜਾਂਦੇ ਆ, ਅੰਦਰ ਦੀ ਤਰਫ ਜਾਂਦੇ ਆ। ਉਹ ਜਾਣਦੇ ਆ ਕਿ ਬਾਹਰ ਦੀਆਂ ਹਾਲਾਤਾਂ ਬਦਲਦੀਆਂ ਰਹਿਣਗੀਆਂ, ਪਰ ਜੋ ਅੰਦਰ ਹੈ ਉਹ ਸਥਾਈ ਹੈ, ਉਹ ਅਟਲ ਹੈ ਤੇ ਉਹੀ ਉਸ ਦੀ ਸੱਚੀ ਤਾਕਤ ਹੈ। ਪਰਮਹੰਸ ਯੋਗਾਨੰਦ ਜੀ ਨੇ ਇੱਕ ਥਾਂ ਲਿਖਿਆ ਹੈ ਕਿ ਜਦੋਂ ਤੂਫਾਨ ਆਵੇ ਤਾਂ ਰੁੱਖ ਦੀਆਂ ਜੜ੍ਹਾਂ ਵਾਂਗ ਆਪਣੇ ਅੰਦਰ ਗਹਿਰਾਈ ਵਿੱਚ ਚਲੇ ਜਾਓ। ਇਹੀ ਹੈ ਯੋਗੀ ਦਾ ਤਰੀਕਾ। ਉਹ ਡਰ ਤੋਂ ਨਹੀਂ ਭੱਜਦਾ, ਉਹ ਡਰ ਨੂੰ ਸਮਝਦੇ ਨੇ, ਉਹ ਦਰਦ ਦਾ ਇਨਕਾਰ ਨਹੀਂ ਕਰਦੇ, ਉਹ ਉਸ ਨੂੰ ਅਪਣਾ ਲੈਂਦੇ ਨੇ, ਪਰ ਉਹਨਾਂ ਦੀ ਪਛਾਣ ਨਹੀਂ ਬਣਨ ਦਿੰਦੇ ਕਦੇ ਵੀ। ਜ਼ਰਾ ਗੌਰ ਕਰਨਾ। ਤੇ ਜਦੋਂ ਅਸੀਂ ਦਰਦ ਨੂੰ ਜੋ ਹੈ ਦੇਖਣਾ ਸ਼ੁਰੂ ਕਰਦੇ ਹਾਂ, ਨਾ ਕਿ ਉਸ ਤੋਂ ਬਚਣਾ, ਤਾਂ ਉਹ ਆਪਣਾ ਰੰਗ ਗਵਾਉਣ ਲੱਗਦਾ ਬਾਬਾ ਜੀ। ਤਾਂ ਉਸ ਵੇਲੇ ਸਾਨੂੰ ਅਹਿਸਾਸ ਹੁੰਦਾ ਹੈ ਕਿ ਦੁੱਖ ਵੀ ਤਾਂ ਇੱਕ ਗੁਰੂ ਹੈ, ਇੱਕ ਮੁਰਸ਼ਿਦ ਹੈ, ਜੋ ਸਾਨੂੰ ਸਿਖਾਉਣ ਆਇਆ ਹੈ ਕਿ ਅੰਦਰ ਕਿੰਨਾ ਕੁਛ ਅਣਕਿਹਾ, ਅਣਛੂਹਿਆ ਪਿਆ ਹੋਇਆ ਹੈ। ਧਿਆਨ ਸਿਰਫ ਅੱਖਾਂ ਬੰਦ ਕਰਨਾ ਨਹੀਂ ਬਾਬਾ ਜੀ, ਧਿਆਨ ਇੱਕ ਨਜ਼ਰੀਆ ਹੈ, ਇੱਕ ਅਭਿਆਸ ਹੈ ਖੁਦ ਨੂੰ ਹਰ ਪਲ ਦੇਖਦੇ ਰਹਿਣ ਦਾ। ਤੁਸੀਂ ਧਿਆਨ ਵਿੱਚ ਸਿਰਫ ਉਸ ਵੇਲੇ ਨਹੀਂ ਹੁੰਦੇ ਜਦੋਂ ਤੁਸੀਂ ਕਿਸੇ ਸ਼ਾਂਤ ਕਮਰੇ ਵਿੱਚ ਬੈਠੇ ਹੋ, ਬਲਕਿ ਜਦੋਂ ਤੁਸੀਂ ਜ਼ਿੰਦਗੀ ਦੀਆਂ ਸਭ ਤੋਂ ਮੁਸ਼ਕਲ ਹਾਲਾਤਾਂ ਵਿੱਚ ਵੀ ਆਪਣੇ ਅੰਦਰ ਮੌਨ ਨੂੰ ਫੜ ਕੇ ਖੜ੍ਹੇ ਹੋ, ਤਾਂ ਅਸਲ ਧਿਆਨ ਉਦੋਂ ਸ਼ੁਰੂ ਹੁੰਦਾ, ਅਸਲ ਬੰਦਗੀ ਉਦੋਂ ਸ਼ੁਰੂ ਹੁੰਦੀ ਹੈ। ਸਵਾਮੀ ਯੋਗਾਨੰਦ ਜੀ ਨੇ, ਪਰਮਹੰਸ ਯੋਗਾਨੰਦ ਜੀ ਨੇ, ਉਹ ਮਹਾਨ ਯੋਗੀ ਜੀ ਦੀ ਜ਼ਿੰਦਗੀ ਇਸੇ ਤਰ੍ਹਾਂ ਦੀ ਸੀ ਬਾਬਾ ਜੀ। ਉਹਨਾਂ ਨੇ ਸੰਘਰਸ਼ ਦੇਖਿਆ, ਇਕੱਲਾਪਨ ਦੇਖਿਆ, ਵਿਰੋਧ ਸਹੇ, ਬਹੁਤ ਸਾਰੇ ਵਿਰੋਧ ਸਹੇ, ਪਰ ਉਹਨਾਂ ਨੇ ਕਦੇ ਆਪਣੀ ਚੇਤਨਾ ਨੂੰ ਡਿੱਗਣ ਨਹੀਂ ਦਿੱਤਾ। ਉਹਨਾਂ ਨੇ ਹਰ ਦਰਦ ਨੂੰ ਸਾਧਨਾ ਵਿੱਚ ਬਦਲਿਆ, ਹਰ ਆਲੋਚਨਾ ਨੂੰ ਮੌਨ ਵਿੱਚ ਪਿਘਲਾਇਆ। ਅੱਜ ਸਾਡੇ ਵਿੱਚੋਂ ਜ਼ਿਆਦਾਤਰ ਲੋਕ ਜਿਹੜੇ ਨੇ ਰਿਐਕਟੀਵਿਟੀ ਵਿੱਚ ਜੀ ਰਹੇ ਨੇ। ਕੋਈ ਕੁਛ ਕਵੇ ਤਾਂ ਉਸੇ ਵੇਲੇ ਪ੍ਰਤੀਕਿਰਿਆ ਦੇ ਦਿੰਦੇ ਨੇ, ਉਸੇ ਵੇਲੇ ਐਕਸ਼ਨ ਕਰ ਦਿੰਦੇ ਨੇ। ਸਾਡਾ ਮਨ ਇੱਕ ਬਟਨ ਵਰਗਾ ਬਣ ਚੁੱਕਾ ਹੈ ਬਾਬਾ ਜੀ, ਕੋਈ ਦਬਾਵੇ ਤਾਂ ਅਸੀਂ ਫਟ ਜਾਈਏ, ਪਰ ਯੋਗੀ ਦਾ ਮਨ ਇੱਕ ਡੂੰਘਾ ਸਮੁੰਦਰ ਹੁੰਦਾ ਹੈ। ਉੱਪਰ ਲਹਿਰਾਂ ਉੱਠਦੀਆਂ ਨੇ, ਪਰ ਹੇਠਾਂ ਬਸ ਸ਼ਾਂਤੀ ਹੈ। ਉਹ ਹਰ ਅਨੁਭਵ ਨੂੰ ਦੇਖਦੇ ਨੇ, ਪਰ ਉਸ ਵਿੱਚ ਨਹੀਂ ਗਵਾਚਦੇ। ਤੇ ਇਹ ਦੇਖਣ ਦੀ ਕਲਾ, ਵਿਚਾਰਾਂ ਤੋਂ ਉੱਪਰ ਉੱਠਣ ਦੀ ਕਲਾ, ਇਹੀ ਯੋਗ ਦੀ ਆਤਮਾ ਹੈ, ਇਹੀ ਯੋਗੀ ਦੀ ਰੂਹ ਹੈ ਬਾਬਾ ਜੀ। ਤੁਸੀਂ ਕਿਸੇ ਵੀ ਦਿਨ ਆਪਣੇ ਵਿਚਾਰਾਂ ਨੂੰ ਫੜ ਕੇ ਦੇਖੋ, ਹਰ ਸਵੇਰ ਜਦੋਂ ਤੁਸੀਂ ਉੱਠਦੇ ਹੋ, ਪਹਿਲਾ ਵਿਚਾਰ ਕਿਹੜਾ ਆਉਂਦਾ?
ਕੀ ਉਹ ਕੋਈ ਚਿੰਤਾ ਹੁੰਦੀ ਹੈ ਜਾਂ ਕਿਸੇ ਅਧੂਰੇ ਕੰਮ ਦੀ ਯਾਦ? ਕੀ ਤੁਸੀਂ ਕਦੇ ਸਵੇਰ ਉੱਠਦੇ ਹੀ ਸਿਰਫ ਇੱਕ ਸ਼ਾਂਤ ਮੁਸਕਾਨ ਖੁਦ ਨੂੰ ਦਿੱਤੀ ਹੈ ਕਦੇ? ਸ਼ਾਇਦ ਨਹੀਂ, ਕਿਉਂਕਿ ਸਾਡਾ ਮਨ ਬਿਨਾਂ ਪੁੱਛੇ ਦੌੜਨ ਲੱਗਦਾ। ਪਰ ਜੇ ਤੁਸੀਂ ਰੋਜ਼ ਸਵੇਰੇ ਸਿਰਫ ਪੰਜ ਮਿੰਟ ਖੁਦ ਨੂੰ ਦੇਵੋ, ਕੇਵਲ ਸਾਹਾਂ ਨੂੰ ਮਹਿਸੂਸ ਕਰੋ, ਤਾਂ ਹੌਲੀ ਹੌਲੀ ਤੁਹਾਡਾ ਮਨ ਉਸ ਪੁਰਾਣੀ ਪ੍ਰੋਗਰਾਮਿੰਗ ਤੋਂ ਬਾਹਰ ਆਉਣ ਲੱਗੇਗਾ ਬਾਬਾ ਜੀ। ਉਹ ਵਿਚਾਰ ਜੋ ਤੁਹਾਨੂੰ ਸਾਲਾਂ ਤੋਂ ਚਲਾਏ ਜਾ ਰਹੇ ਨੇ, ਕਮਜ਼ੋਰ ਹੋਣ ਲੱਗਣਗੇ। ਸਵਾਮੀ ਪਰਮਹੰਸ ਯੋਗਾਨੰਦ ਜੀ ਕਹਿੰਦੇ ਨੇ, ਹਰ ਰੋਜ਼ ਸਵੇਰੇ ਉੱਠ ਕੇ ਕਹੋ, ਅੱਜ ਮੈਂ ਆਪਣੇ ਅੰਦਰ ਉਤਰਾਂਗਾ, ਚਾਹੇ ਕੁਝ ਵੀ ਹੋ ਜਾਵੇ। ਇਹ ਸੰਕਲਪ ਬਹੁਤ ਛੋਟਾ ਲੱਗਦਾ ਹੈ, ਪਰ ਇਸ ਤੋਂ ਤੁਹਾਡੀ ਦੁਨੀਆ ਬਦਲ ਸਕਦੀ ਹੈ ਬਾਬਾ ਜੀ। ਸਿਰਫ ਅੰਦਰ ਝਾਕਣ ਨਾਲ ਹੀ ਬਾਬਾ ਬੁੱਲੇ ਸ਼ਾਹ ਨੂੰ ਉਹ ਨਜ਼ਾਰਾ ਮਿਲਿਆ ਜੋ ਆਮ ਇਨਸਾਨਾਂ ਨੂੰ ਨਹੀਂ ਮਿਲਦਾ ਬਾਬਾ, ਕਿਉਂਕਿ ਬੁੱਲਿਆ ਰੱਬ ਦਾ ਕੀ ਪਾਉਣਾ, ਕਹਿੰਦੇ ਇੱਥੋਂ ਪੱਟਣਾ ਉੱਥੇ ਲਾਉਣਾ। ਜੋ ਵੀ ਫਕੀਰ ਆਪਣੇ ਅੰਦਰ ਉਤਰਿਆ, ਉਸੇ ਨੂੰ ਹੀ ਉਹ ਜ਼ਿੰਦਗੀ ਮਿਲੀ ਹੈ, ਉਸੇ ਦੀ ਦੁਨੀਆ ਬਦਲੀ ਹੈ ਬਾਬਾ ਜੀ। ਸੋ ਇਹ ਸ਼ਬਦ ਛੋਟੇ ਲੱਗ ਸਕਦੇ, ਪਰ ਇਸ ਤੋਂ ਤੁਹਾਡੀ ਦੁਨੀਆ ਬਦਲਦੀ ਹੈ। ਧਿਆਨ ਕੋਈ ਚਮਤਕਾਰ ਨਹੀਂ ਲਿਆਉਂਦਾ, ਧਿਆਨ ਤੁਹਾਨੂੰ ਤੁਹਾਡੀ ਸੱਚਾਈ ਨਾਲ ਮਿਲਾ ਦਿੰਦਾ, ਉਹੀ ਚਮਤਕਾਰ ਹੈ। ਤੇ ਸੱਚਾਈ ਹਮੇਸ਼ਾ ਸ਼ਾਂਤ ਹੁੰਦੀ ਹੈ, ਸਥਿਰ ਹੁੰਦੀ ਹੈ, ਪਿਆਰ ਨਾਲ ਭਰੀ ਹੁੰਦੀ ਹੈ। ਅਸੀਂ ਜ਼ਿੰਦਗੀ ਵਿੱਚ ਸਭ ਕੁਝ ਬਦਲਣ ਦੀ ਕੋਸ਼ਿਸ਼ ਕਰਦੇ ਹਾਂ, ਰਿਸ਼ਤੇ, ਕਰੀਅਰ, ਸਰੀਰ, ਘਰ, ਪਰ ਜੇ ਮਨ ਉਹੀ ਰਿਹਾ ਤਾਂ ਕੋਈ ਵੀ ਬਦਲਾਵ ਸਥਾਈ ਨਹੀਂ ਹੋਵੇਗਾ। ਯੋਗ ਦਾ ਰਹੱਸ ਇਹੀ ਹੈ ਬਾਬਾ ਜੀ ਕਿ ਬਾਹਰ ਦੀਆਂ ਚੀਜ਼ਾਂ ਨਹੀਂ, ਅੰਦਰ ਦੀ ਸਥਿਤੀ ਬਦਲੀ ਜਾਵੇ। ਤੇ ਜਦੋਂ ਇਹ ਸਥਿਤੀ ਬਦਲਦੀ ਹੈ ਤਾਂ ਉਹੀ ਰਿਸ਼ਤਾ, ਉਹੀ ਕੰਮ, ਉਹੀ ਜ਼ਿੰਦਗੀ ਅਚਾਨਕ ਨਵਾਂ ਲੱਗਣ ਲੱਗਦਾ ਹੈ। ਫਰਕ ਕਿਤੇ ਬਾਹਰ ਨਹੀਂ ਹੁੰਦਾ, ਸਾਰਾ ਜਾਦੂ ਤੁਹਾਡੇ ਅੰਦਰ ਦਾ ਹੁੰਦਾ ਹੈ। ਜੇ ਕਦੇ ਤੁਹਾਨੂੰ ਲੱਗੇ ਕਿ ਸਭ ਕੁਝ ਥੰਮ ਗਿਆ ਹੈ, ਕਿ ਜ਼ਿੰਦਗੀ ਕਿਤੇ ਨਹੀਂ ਜਾ ਰਹੀ, ਤਾਂ ਉਸ ਠਹਿਰਾਵ ਨੂੰ ਗਹਿਰਾਈ ਨਾਲ ਮਹਿਸੂਸ ਕਰੋ। ਸ਼ਾਇਦ ਉਹੀ ਮੌਨ ਤੁਹਾਡੇ ਅੰਦਰ ਦੀ ਆਵਾਜ਼ ਨੂੰ ਬੁਲਾ ਰਿਹਾ ਹੋਵੇ। ਸਵਾਮੀ ਪਰਮਹੰਸ ਯੋਗਾਨੰਦ ਜੀ ਕਹਿੰਦੇ ਨੇ, "Silence is the altar of spirit", ਯਾਨੀ ਮੌਨ ਹੀ ਇਸ ਰੂਹ ਦਾ ਮੰਦਰ ਹੈ। ਜੇ ਤੁਸੀਂ ਉੱਥੇ ਬੈਠਣਾ ਸਿੱਖ ਗਏ ਤਾਂ ਤੁਹਾਨੂੰ ਬਾਹਰ ਕਿਸੇ ਜਵਾਬ ਦੀ ਲੋੜ ਨਹੀਂ ਰਹੇਗੀ। ਹੁਣ ਇੱਕ ਪਲ ਲਈ ਜ਼ਰਾ ਆਪਣੀਆਂ ਅੱਖਾਂ ਬੰਦ ਕਰੋ ਅਤੇ ਸੋਚੋ ਕਿ ਸੱਚਮੁੱਚ ਤੁਸੀਂ ਆਪਣੇ ਮਨ ਨੂੰ ਜਾਣਦੇ ਹੋ? ਕੀ ਤੁਸੀਂ ਜਾਣਦੇ ਹੋ ਕਿ ਕਿਹੜਾ ਵਿਚਾਰ ਹਰ ਰੋਜ਼ ਸਭ ਤੋਂ ਪਹਿਲਾਂ ਆਉਂਦਾ ਹੈ? ਕੀ ਤੁਸੀਂ ਜਾਣਦੇ ਹੋ ਕਿ ਕਿਸ ਸੋਚ ਨੇ ਤੁਹਾਨੂੰ ਸਭ ਤੋਂ ਜ਼ਿਆਦਾ ਤਕਲੀਫ ਦਿੱਤੀ ਹੈ? ਕੀ ਤੁਸੀਂ ਉਸ ਨੂੰ ਜਾਣ ਦੇਣ ਲਈ ਤਿਆਰ ਹੋ? ਜਦੋਂ ਤੁਸੀਂ ਧਿਆਨ ਵਿੱਚ ਬੈਠਦੇ ਹੋ ਤਾਂ ਤੁਸੀਂ ਵਿਚਾਰਾਂ ਨੂੰ ਦਬਾਉਂਦੇ ਹੋ, ਦਬਾਉਂਦੇ ਨਹੀਂ ਬਾਬਾ ਜੀ, ਉਹਨਾਂ ਨੂੰ ਦੇਖਣ ਲੱਗਦੇ ਹੋ। ਹੌਲੀ ਹੌਲੀ ਉਹ ਰੌਲਾ ਕਰਨਾ ਜਿਹੜਾ ਹੈ ਉਹ ਬੰਦ ਕਰ ਦਿੰਦੇ ਨੇ ਤੇ ਇੱਕ ਨਵੀਂ ਰੋਸ਼ਨੀ ਅੰਦਰ ਜਾਗਦੀ ਹੈ। ਇਹ ਉਹੀ ਬਿੰਦੂ ਹੈ ਜਿੱਥੇ ਯੋਗ ਸ਼ੁਰੂ ਹੁੰਦਾ ਹੈ। ਯੋਗ ਕੋਈ ਪ੍ਰਦਰਸ਼ਨ ਨਹੀਂ ਹੈ ਬਾਬਾ ਜੀ, ਇਹ ਤਾਂ ਇੱਕ ਪਿਆਰ ਭਰੀ ਵਾਪਸੀ ਹੈ ਆਪਣੇ ਸੱਚ ਰੂਪ ਵੱਲ।
ਅਤੇ ਇਸ ਯਾਤਰਾ ਵਿੱਚ ਸਭ ਤੋਂ ਵੱਡੀ ਹਿੰਮਤ ਚਾਹੀਦੀ ਹੁੰਦੀ ਹੈ, ਕਿਉਂਕਿ ਤੁਹਾਨੂੰ ਆਪਣੇ ਅੰਦਰ ਦੇ ਹਨੇਰਿਆਂ ਤੋਂ ਲੰਘਣਾ ਪੈਂਦਾ ਹੈ। ਪਰ ਜਿਵੇਂ ਤੁਸੀਂ ਉਹਨਾਂ ਨੂੰ ਅਪਣਾਉਂਦੇ ਹੋ, ਉਹ ਹਨੇਰੇ ਤੁਹਾਡਾ ਰਸਤਾ ਬਣ ਜਾਂਦੇ ਨੇ। ਜ਼ਿੰਦਗੀ ਵਿੱਚ ਹਰ ਇਨਸਾਨ ਨੂੰ ਇੱਕ ਵਾਰ ਤਾਂ ਇਹੋ ਜਿਹਾ ਪਲ ਆਉਂਦਾ ਹੈ ਜਦੋਂ ਉਸ ਨੂੰ ਲੱਗਦਾ ਹੈ ਕਿ ਹੁਣ ਹੋਰ ਨਹੀਂ ਸਹਿਣਾ ਪੈਂਦਾ। ਪਰ ਉਸੇ ਪਲ ਵਿੱਚ ਯੋਗ ਦਾ ਬੀਜ ਡਿੱਗਦਾ ਹੈ। ਉਸੇ ਪਲ ਜੋ ਹੈ ਤੁਹਾਡੀ ਰੂਹ ਫੁਸਫੁਸਾਉਂਦੀ ਹੈ, ਕੁਝ ਬੋਲਦੀ ਹੈ ਕਿ ਹੁਣ ਅੰਦਰ ਚੱਲ। ਤੇ ਜਦੋਂ ਤੁਸੀਂ ਅੰਦਰ ਚੱਲ ਦਿੰਦੇ ਹੋ ਤਾਂ ਤੁਹਾਨੂੰ ਕੋਈ ਜ਼ੋਰ ਸ਼ੋਰ ਸੁਣਾਈ ਨਹੀਂ ਦਿੰਦਾ ਬਾਬਾ ਜੀ। ਕਿਤੇ ਕੋਈ ਤਾੜੀਆਂ ਨਹੀਂ ਵੱਜ ਰਹੀਆਂ, ਪਰ ਇੱਕ ਮੌਨ ਹੌਲੀ ਹੌਲੀ ਤੁਹਾਡੇ ਦਿਲ ਵਿੱਚ ਉਤਰਦਾ ਹੈ ਤੇ ਤੁਸੀਂ ਪਹਿਲੀ ਵਾਰ ਸੱਚਮੁੱਚ ਜੀਣਾ ਸ਼ੁਰੂ ਕਰ ਦਿੰਦੇ ਹੋ। ਕਦੇ ਕਦਾਈ ਸ਼ਾਂਤ ਬਿਲਕੁਲ ਸਾਹਮਣੇ ਹੁੰਦੀ ਹੈ, ਸ਼ਾਂਤੀ ਸਾਹਮਣੇ ਹੁੰਦੀ ਹੈ, ਪਰ ਅਸੀਂ ਉਸ ਨੂੰ ਪਛਾਣ ਨਹੀਂ ਪਾਉਂਦੇ। ਸਾਡੇ ਅੰਦਰ ਇੰਨਾ ਰੌਲਾ ਹੁੰਦਾ ਹੈ ਕਿ ਮੌਨ ਦੀ ਆਵਾਜ਼ ਦੱਬ ਜਾਂਦੀ ਹੈ। ਵਿਚਾਰਾਂ ਦਾ ਕੋਹਰਾ ਇੰਨਾ ਘਣਾ ਹੁੰਦਾ ਹੈ ਕਿ ਆਤਮਾ ਦੀ ਰੋਸ਼ਨੀ ਦਿਖਾਈ ਨਹੀਂ ਦਿੰਦੀ। ਪਰ ਯੋਗੀ ਜਾਣਦੇ ਨੇ ਕਿ ਮੌਨ ਦੀ ਆਵਾਜ਼ ਸਭ ਤੋਂ ਸਪਸ਼ਟ ਹੁੰਦੀ ਹੈ। ਜਦੋਂ ਤੁਸੀਂ ਸੁਣਨ ਲਈ ਤਿਆਰ ਹੁੰਦੇ ਹੋ, ਧਿਆਨ ਕੋਈ ਅਲੱਗ ਕੋਈ ਕਰਮ ਕਾਂਡ ਨਹੀਂ ਹੈ ਬਾਬਾ ਜੀ। ਧਿਆਨ ਉਹ ਛਣ ਹੈ, ਉਹ ਪਲ ਹੈ ਜਦੋਂ ਤੁਸੀਂ ਖੁਦ ਨੂੰ ਕਹਿਣ ਲੱਗਦੇ ਹੋ ਕਿ ਹੁਣ ਬਸ, ਹੁਣ ਮੈਂ ਸੁਣਨਾ ਚਾਹੁੰਦਾ ਹਾਂ ਆਪਣੇ ਅੰਦਰ ਦੀ ਪੁਕਾਰ ਨੂੰ। ਸਵਾਮੀ ਪਰਮਹੰਸ ਯੋਗਾਨੰਦ ਜੀ ਦੇ ਇਸ ਨੂੰ ਜੋ ਹੈ ਉਹਨਾਂ ਨੇ ਇਨਰ ਕਮਿਊਨੀਅਨ ਕਿਹਾ ਹੈ ਬਾਬਾ ਜੀ। ਆਪਣੇ ਅੰਦਰ ਉਹ ਸੱਤਾ ਨਾਲ ਜੁੜਨਾ ਜੋ ਹਮੇਸ਼ਾ ਤੋਂ ਉੱਥੇ ਸੀ, ਉਹ ਸੱਤਾ ਜੋ ਸੱਤ ਦੀ ਸੱਤਾ ਹੈ, ਸੱਚ ਦੀ, ਉਸ ਮਾਲਕ ਦੀ। ਬਸ ਤੁਸੀਂ ਉਸ ਨੂੰ ਨਜ਼ਰਅੰਦਾਜ਼ ਕੀਤਾ ਸੀ। ਮਨ ਨੂੰ ਸਾਧਨਾ ਇੱਕ ਜੰਗ ਵਰਗਾ ਲੱਗਦਾ ਹੈ, ਕਿਉਂਕਿ ਉਹ ਹਰ ਦਿਨ ਤੁਹਾਨੂੰ ਬਾਹਰ ਵੱਲ ਖਿੱਚਦਾ ਹੈ। ਪਰ ਜੋ ਵਿਅਕਤੀ ਇੱਕ ਪਲ ਲਈ ਵੀ ਆਪਣੇ ਮਨ ਨੂੰ ਦੇਖਣਾ ਸ਼ੁਰੂ ਕਰਦਾ ਹੈ, ਉਹ ਉਸ ਜੰਗ ਨੂੰ ਜਿੱਤਣਾ ਸ਼ੁਰੂ ਕਰ ਦਿੰਦਾ ਬਾਬਾ ਜੀ। ਔਰ ਮਨ ਜੀਤੇ ਜਗ ਜੀਤ ਹੈ। ਤੇ ਇਹ ਜਿੱਤ ਤਲਵਾਰਾਂ ਨਾਲ ਨਹੀਂ, ਮੌਨ ਨਾਲ ਮਿਲਦੀ ਹੈ, ਚੁੱਪ ਨਾਲ ਮਿਲਦੀ ਹੈ। ਤੁਸੀਂ ਦੇਖਿਆ ਹੋਵੇਗਾ, ਕਦੇ ਕੋਈ ਤੁਹਾਨੂੰ ਕੁਝ ਕਹਿ ਦਿੰਦਾ ਜੋ ਤੁਹਾਡੇ ਆਤਮ ਸਨਮਾਨ ਨੂੰ ਠੇਸ ਪਹੁੰਚਾਉਂਦਾ ਹੈ, ਤੇ ਉਹ ਸ਼ਬਦ ਦਿਨ ਭਰ ਤੁਹਾਡੇ ਦਿਮਾਗ ਵਿੱਚ ਘੁੰਮਦੇ ਰਹਿੰਦੇ ਨੇ। ਕਿਉਂ? ਕਿਉਂਕਿ ਮਨ ਉਸ ਚੋਟ ਨੂੰ ਫੜ ਕੇ ਬਹਿ ਜਾਂਦਾ ਬਾਬਾ ਜੀ, ਤੇ ਉਸ ਨੂੰ ਬਾਰ-ਬਾਰ ਚਲਾਉਂਦਾ, ਜਿਵੇਂ ਕੋਈ ਟੁੱਟਿਆ ਹੋਇਆ ਰਿਕਾਰਡ ਹੋਵੇ। ਪਰ ਯੋਗੀ ਉਸ ਪਲ ਨੂੰ ਦੇਖਦੇ ਹੈ ਤੇ ਕਹਿੰਦੇ ਹੈ, ਇਹ ਮੇਰਾ ਸੱਚ ਨਹੀਂ ਹੈ। ਉਹ ਉਸ ਵਿਚਾਰ ਨੂੰ ਵਹਿਣ ਦਿੰਦੇ ਆ, ਫੜਦੇ ਨਹੀਂ ਹੈ। ਇਹੀ ਮੁਕਤੀ ਹੈ ਬਾਬਾ ਜੀ। ਅਸੀਂ ਆਪਣੇ ਵਿਚਾਰਾਂ ਨਾਲ ਇੰਨਾ ਚਿਪਕ ਜਾਂਦੇ ਹਾਂ ਕਿ ਉਹਨਾਂ ਦੀ ਪਛਾਣ ਸਾਡੀ ਬਣ ਜਾਂਦੀ ਹੈ। ਮੈਂ ਦੁਖੀ ਹਾਂ, ਮੈਂ ਇਕੱਲਾ ਹਾਂ, ਮੈਂ ਟੁੱਟਿਆ ਹੋਇਆ। ਪਰ ਸੱਚਾਈ ਇਹ ਹੈ, ਤੁਸੀਂ ਉਹ ਨਹੀਂ ਹੋ। ਤੁਸੀਂ ਉਹ ਹੋ ਜੋ ਇਹਨਾਂ ਵਿਚਾਰਾਂ ਨੂੰ ਦੇਖ ਸਕਦਾ ਹੈ। ਤੁਸੀਂ ਉਹ ਹੋ ਜੋ ਇਹਨਾਂ ਤੋਂ ਪਰੇ ਹੈ।
ਤੇ ਜਦੋਂ ਤੁਸੀਂ ਇਸ ਸੱਚ ਨੂੰ ਜਾਣ ਲੈਂਦੇ ਹੋ, ਤਾਂ ਉਸੇ ਪਲ ਤੁਹਾਡੇ ਲਈ ਜਾਗਰਣ ਦਾ ਪਲ ਬਣ ਜਾਂਦਾ ਬਾਬਾ ਜੀ। ਸਵਾਮੀ ਪਰਮਹੰਸ ਯੋਗਾਨੰਦ ਜੀ ਨੇ ਕਿਹਾ ਸੀ ਕਿ ਅਸੀਂ ਰੂਹ ਹਾਂ, ਸਰੀਰ ਨਹੀਂ, ਚੇਤਨਾ ਹਾਂ, ਵਿਚਾਰ ਨਹੀਂ। ਤੇ ਇਹ ਜਾਣਨਾ ਸਿਰਫ ਕਿਤਾਬਾਂ ਤੋਂ ਨਹੀਂ ਆਉਂਦਾ ਬਾਬਾ ਜੀ, ਇਹ ਜਾਣਨਾ ਆਉਂਦਾ ਮੌਨ ਤੋਂ, ਅਭਿਆਸ ਤੋਂ, ਆਤਮ ਪ੍ਰੇਮ ਤੋਂ। ਹੁਣ ਸੋਚੋ ਕਿ ਤੁਸੀਂ ਕਦੇ ਖੁਦ ਨੂੰ ਬਿਨਾਂ ਜੱਜ ਕੀਤੇ ਦੇਖਿਆ? ਅਸੀਂ ਹਰ ਵਕਤ ਖੁਦ ਨਾਲ ਲੜਦੇ ਰਹਿੰਦੇ ਹਾਂ ਕਿ ਮੈਂ ਇੱਦਾਂ ਕਿਉਂ ਹਾਂ, ਮੇਰੇ ਤੋਂ ਇਹ ਕਿਉਂ ਨਹੀਂ ਹੁੰਦਾ, ਮੈਂ ਦੂਜਿਆਂ ਵਰਗਾ ਕਿਉਂ ਨਹੀਂ ਹਾਂ। ਪਰ ਯੋਗ ਦਾ ਰਸਤਾ ਕਹਿੰਦਾ ਹੈ, ਤੁਸੀਂ ਜਿਵੇਂ ਹੋ ਭਾਈ ਪੂਰਨ ਹੋ, ਤੁਹਾਡੇ 'ਚ ਕੋਈ ਕਮੀ ਨਹੀਂ ਹੈ। ਜ਼ਰਾ ਗੌਰ ਕਰਨਾ ਬਾਬਾ ਜੀ, ਤੁਹਾਡੇ 'ਚ ਕੋਈ ਕਮੀ ਨਹੀਂ। ਤੁਸੀਂ ਖੁਦ ਨੂੰ ਬਦਲਣ ਦੀ ਨਹੀਂ, ਸਵੀਕਾਰ ਕਰਨ ਦੀ ਤੁਹਾਨੂੰ ਲੋੜ ਹੈ ਬਾਬਾ ਜੀ। ਜਿਵੇਂ ਤੁਸੀਂ ਖੁਦ ਨੂੰ ਦੇਖਣਾ ਸ਼ੁਰੂ ਕਰਦੇ ਹੋ ਬਿਨਾਂ ਕਿਸੇ ਆਲੋਚਨਾ ਦੇ, ਕੁਝ ਬਦਲਣ ਲੱਗਦਾ ਹੈ। ਇੱਕ ਕੋਮਲਤਾ ਅੰਦਰ ਉਤਰਦੀ ਹੈ, ਇੱਕ ਕਰੁਣਾ ਜਾਗਦੀ ਹੈ, ਤੇ ਤਾਂ ਤੁਸੀਂ ਖੁਦ ਨੂੰ ਮਾਫ ਕਰਨਾ ਸਿੱਖ ਜਾਂਦੇ ਹੋ। ਉਹੀ ਤਾਂ ਅਸਲ ਸ਼ਾਂਤੀ ਸ਼ੁਰੂ ਹੁੰਦੀ ਹੈ। ਸ਼ਾਇਦ ਇਹੀ ਸਭ ਤੋਂ ਮੁਸ਼ਕਲ ਹਿੱਸਾ ਹੈ, ਖੁਦ ਨੂੰ ਮਾਫ ਕਰਨਾ। ਸਾਡੇ ਵਿੱਚੋਂ ਕਈ ਲੋਕ ਪੁਰਾਣੀਆਂ ਗਲਤੀਆਂ ਦਾ ਬੋਝ ਚੁੱਕੀ ਫਿਰਦੇ ਆ, ਕਾਸ਼ ਮੈਂ ਉਹ ਨਾ ਕੀਤਾ ਹੁੰਦਾ, ਕਾਸ਼ ਮੈਂ ਉਹ ਗਵਾਇਆ ਨਾ ਹੁੰਦਾ। ਪਰ ਸੱਚਾਈ ਇਹ ਹੈ ਕਿ ਹਰ ਅਨੁਭਵ, ਚਾਹੇ ਉਹ ਕਿੰਨਾ ਵੀ ਕਠਿਨ ਕਿਉਂ ਨਾ ਹੋ ਰਿਹਾ ਹੋਵੇ, ਤੁਹਾਨੂੰ ਇਸ ਪਲ ਤੱਕ ਲਿਆਇਆ ਹੈ ਬਾਬਾ ਜੀ, ਅਤੇ ਇਸ ਪਲ ਵਿੱਚ ਤੁਸੀਂ ਜਾਗਣ ਲਈ ਤਿਆਰ ਹੋ। ਬਿਲਕੁਲ ਜ਼ਰਾ ਗੌਰ ਕਰਨਾ, ਬਿਲਕੁਲ ਤਿਆਰ ਹੋ। ਸੋ ਹਰ ਸਵੇਰ ਅੱਜ ਤੋਂ ਹੀ ਇੱਕ ਗੱਲ ਜ਼ਰੂਰ ਕਹੋ, ਜਦੋਂ ਤੁਸੀਂ ਅੱਖਾਂ ਖੋਲੋ ਤਾਂ ਸਿਰਫ ਇੱਕੋ ਗੱਲ ਕਹੋ ਕਿ ਅੱਜ ਮੈਂ ਖੁਦ ਨੂੰ ਉਹ ਪਿਆਰ ਦੇਵਾਂਗਾ ਜੋ ਮੈਂ ਹਮੇਸ਼ਾ ਦੂਜਿਆਂ ਤੋਂ ਚਾਹੁੰਦਾ ਸੀ। ਆਪਣੇ ਆਪ ਨਾਲ ਪ੍ਰੇਮ ਕਰੋ ਬਾਬਾ ਜੀ, ਦੁਨੀਆ ਨਹੀਂ ਕਰਦੀ ਨਾ ਕਰੇ, ਕੋਈ ਗੱਲ ਨਹੀਂ। ਜਦੋਂ ਇਹ ਅਭਿਆਸ ਬਣ ਜਾਂਦਾ ਹੈ ਤਾਂ ਹੌਲੀ ਹੌਲੀ ਮਨ ਦਾ ਜਿਹੜਾ ਹੈ ਕੰਪਨ ਬਦਲਣ ਲੱਗਦਾ ਹੈ। ਉਹ ਡਰ ਜੋ ਤੁਹਾਨੂੰ ਸਾਲਾਂ ਤੋਂ ਫੜ ਕੇ ਬੈਠਾ ਸੀ, ਉਹ ਗਿਲਟ ਜੋ ਚੁੱਪਚਾਪ ਅੰਦਰ ਸੜ ਰਿਹਾ ਸੀ, ਉਹ ਸਾਰੀਆਂ ਭਾਵਨਾਵਾਂ ਜੋ ਤੁਸੀਂ ਦਬਾ ਦਿੱਤੀਆਂ ਸਨ, ਉਹ ਸਭ ਪਿਘਲਣ ਲੱਗਦੀਆਂ ਨੇ ਤੇ ਉਸੇ ਪਿਘਲਾਅ ਤੋਂ ਸ਼ਾਂਤੀ ਜਨਮ ਲੈਂਦੀ ਹੈ। ਯੋਗ ਦਾ ਅਸਲ ਮਤਲਬ ਹੈ ਬਾਬਾ ਜੀ ਜੁੜਨਾ, ਪਰ ਇਹ ਜੁੜਾਅ ਕਿਸੇ ਬਾਹਰੀ ਦੇਵਤੇ ਨਾਲ ਨਹੀਂ ਹੈ, ਕਿਸੇ ਹੋਰ ਸ਼ਖਸ ਨਾਲ ਨਹੀਂ ਹੈ। ਇਹ ਜੁੜਾਵ ਬਾਬਾ ਜੀ ਤੁਹਾਡੇ ਆਪਣੇ ਆਪ ਨਾਲ ਹੈ, ਖੁਦ ਨਾਲ ਹੁੰਦਾ ਹੈ। ਤੇ ਜਦੋਂ ਤੁਸੀਂ ਖੁਦ ਨਾਲ ਜੁੜ ਜਾਂਦੇ ਹੋ ਤਾਂ ਤੁਹਾਨੂੰ ਦੁਨੀਆ ਨੂੰ ਬਦਲਣ ਦੀ ਫਿਰ ਲੋੜ ਨਹੀਂ ਪੈਂਦੀ, ਦੁਨੀਆ ਆਪਣੇ ਆਪ ਹੀ ਤੁਹਾਡੇ ਪ੍ਰਤੀ ਬਦਲਣ ਲੱਗਦੀ ਹੈ। ਹੁਣ ਤੁਸੀਂ ਥੋੜ੍ਹੀ ਦੇਰ ਅੱਖਾਂ ਬੰਦ ਕਰੋ, ਸਾਹ 'ਤੇ ਧਿਆਨ ਦਿਓ, ਹਰ ਸਾਹ ਨਾਲ ਖੁਦ ਨਾਲ ਖੁਦ ਨੂੰ ਆਖੋ ਕਿ ਮੈਂ ਠੀਕ ਹਾਂ, ਮੈਂ ਸੁਰੱਖਿਅਤ ਹਾਂ, ਮੈਂ ਸ਼ਾਂਤ ਹਾਂ। ਇਹ ਕੋਈ ਮੰਤਰ ਨਹੀਂ ਹੈ, ਇਹ ਇੱਕ ਸਮਰਥਨ ਹੈ ਆਪਣੇ ਅਸਲੀ ਸਰੂਪ ਦਾ। ਹੌਲੀ ਹੌਲੀ ਤੁਸੀਂ ਦੇਖੋਗੇ ਕਿ ਉਸ ਭੀੜ, ਉਸ ਭੱਜ ਦੌੜ, ਉਸ ਚਿੰਤਾ ਤੋਂ ਪਰੇ ਤੁਹਾਡਾ ਇੱਕ ਹੋਰ ਰੂਪ ਹੈ ਜੋ ਸ਼ਾਂਤ ਹੈ, ਜੋ ਸਥਿਰ ਹੈ, ਜੋ ਬਸ ਹੈ ਬਾਬਾ ਜੀ।
ਤੇ ਉਹੀ ਹੋਣਾ ਤੁਹਾਡਾ ਧਿਆਨ ਹੈ, ਉਹੀ ਤੁਹਾਡੀ ਮੁਕਤੀ ਹੈ ਤੇ ਉਹੀ ਤੁਹਾਡਾ ਯੋਗ ਹੈ। ਜਦੋਂ ਤੁਸੀਂ ਗਹਿਰਾਈ ਵਿੱਚ ਉਤਰਦੇ ਹੋ ਤਾਂ ਇੱਕ ਥਾਂ ਆਉਂਦੀ ਹੈ ਜਿੱਥੇ ਨਾ ਸਵਾਲ ਰਹਿੰਦੇ ਨੇ, ਨਾ ਕੋਈ ਜਵਾਬ ਹੈ। ਕਿਉਂ ਕਿਉਂ ਨਹੀਂ ਹੈ, ਕੋਈ ਕਿਵੇਂ ਨਹੀਂ ਹੈ, ਬਸ ਇੱਕ ਮੌਨ ਸਵੀਕਾਰ। ਜ਼ਰਾ ਗੌਰ ਕਰਨਾ, ਉਹੀ ਥਾਂ ਹੈ ਯੋਗ ਦਾ ਆਖਰੀ ਪੜਾਅ ਬਾਬਾ ਜੀ, ਜਿੱਥੇ ਤੁਸੀਂ ਖੁਦ ਨੂੰ ਕਿਸੇ ਉਦੇਸ਼ ਨਾਲ ਨਹੀਂ ਬਲਕਿ ਪ੍ਰੇਮ ਨਾਲ ਦੇਖਣ ਲੱਗਦੇ ਹੋ। ਸ਼ਾਂਤੀ ਦੀ ਸਭ ਤੋਂ ਵੱਡੀ ਪ੍ਰੀਖਿਆ ਤਾਂ ਹੁੰਦੀ ਹੈ ਜਦੋਂ ਜ਼ਿੰਦਗੀ ਤੁਹਾਨੂੰ ਹਿਲਾ ਦਿੰਦੀ ਹੈ। ਕੋਈ ਸੰਬੰਧ ਟੁੱਟ ਜਾਵੇ, ਕੋਈ ਪਿਆਰਾ ਚਲਾ ਜਾਵੇ, ਸਰੀਰ ਬਿਮਾਰ ਹੋ ਜਾਵੇ, ਪਰ ਯੋਗੀ ਯੋਗੀ ਉਦੋਂ ਵੀ ਮੁਸਕਰਾ ਦਿੰਦੇ ਆ ਬਾਬਾ ਜੀ, ਕਿਉਂਕਿ ਉਹ ਜਾਣਦੇ ਆ ਕਿ ਇਹ ਸਭ ਆਉਣਾ ਜਾਣਾ ਹੈ, ਮੈਂ ਨਹੀਂ ਹਾਂ। ਜ਼ਰਾ ਗੌਰ ਕਰਨਾ, ਮੈਂ ਨਹੀਂ, ਇਹ ਸਭ ਆਉਣਾ ਜਾਣਾ ਹੈ। ਉਹ ਆਪਣੇ ਜੋ ਹੈ ਆਪਣੇ ਆਪ ਨੂੰ ਸਰੀਰ ਨਹੀਂ ਮੰਨਦੇ, ਉਹ ਭਾਵ ਨਹੀਂ ਮੰਨਦੇ। ਉਹ ਜਾਣ ਚੁੱਕੇ ਹੈ ਯੋਗੀ ਜੋ ਹੈ ਕਿ ਉਹਨਾਂ ਦਾ ਮੂਲ ਜਿਹੜਾ ਹੈ ਕੀ ਹੈ? ਰੂਹ ਹੈ, ਆਤਮਾ ਹੈ, ਸ਼ੁੱਧ, ਸ਼ਾਂਤ ਤੇ ਅਚਲ ਬਾਬਾ ਜੀ। ਜਦੋਂ ਤੁਸੀਂ ਜ਼ਿੰਦਗੀ ਦੇ ਹਰ ਰੰਗ ਨੂੰ ਇੱਕੋ ਜਿਹਾ ਦੇਖਣ ਲੱਗਦੇ ਹੋ, ਸੁੱਖ ਦੁੱਖ, ਹਾਰ ਜਿੱਤ, ਪਿਆਰ ਵਿਛੋੜਾ, ਤਾਂ ਅੰਦਰੋਂ ਇੱਕ ਜੋ ਹੈ ਨਵਾਂ ਜਨਮ ਜਿਹੜੀ ਹੈ, ਨਿਰਵੱਤਾ ਜਿਹੜੀ ਉਹ ਜਨਮ ਲੈਂਦੀ ਹੈ। ਔਰ ਜਿੱਥੇ ਹੁਣ ਤੁਹਾਨੂੰ ਕੁਝ ਗਵਾਉਣ ਦਾ ਡਰ ਨਹੀਂ ਰਹਿੰਦਾ ਫਿਰ, ਕਿਉਂਕਿ ਤੁਸੀਂ ਜਾਣ ਜਾਂਦੇ ਹੋ ਕਿ ਜੋ ਅਸਲੀ ਹੈ ਉਹ ਕਦੇ ਗਵਾਚਦਾ ਨਹੀਂ। ਉਹ ਇਨਸਾਨ ਜੋ ਖੁਦ ਦੇ ਅੰਦਰ ਸਥਿਰ ਹੋ ਗਿਆ ਹੋਵੇ, ਹੁਣ ਕਿਸੇ ਵੀ ਹਾਲਤ ਵਿੱਚ ਆਪਣੀ ਸ਼ਾਂਤੀ ਗਵਾਉਂਦਾ ਨਹੀਂ ਬਾਬਾ ਜੀ। ਬਾਹਰ ਦੁਨੀਆ ਚੱਲਦੀ ਰਹਿੰਦੀ ਹੈ, ਪਰ ਅੰਦਰ ਇੱਕ ਗੂੰਜ ਬਣੀ ਰਹਿੰਦੀ ਹੈ, ਹਾਂ ਇੱਥੇ ਹੀ ਆ। ਤੁਸੀਂ ਉਸ ਚੇਤਨਾ ਦੇ ਸਾਖੀ ਬਣ ਜਾਂਦੇ ਹੋ ਜੋ ਨਾ ਤਾਂ ਸ਼ੁਰੂ ਹੁੰਦੀ ਹੈ, ਨਾ ਖਤਮ ਹੁੰਦੀ ਹੈ। ਜ਼ਰਾ ਗੌਰ ਕਰਨਾ, ਨਾ ਆਦ ਹੈ ਉਹਦਾ, ਨਾ ਅੰਤ ਹੈ ਬਾਬਾ ਜੀ। ਸ਼ਿਵ ਉਹੀ ਹੈ। ਇਹੀ ਹੈ ਯੋਗ, ਜਿੱਥੇ ਕਿਰਿਆ ਨਹੀਂ, ਜੋ ਹੈ ਕੇਵਲ ਸਥਿਤੀ ਰਹਿ ਜਾਂਦੀ ਹੈ। ਜਿੱਥੇ ਕਰਨਾ ਨਹੀਂ, ਸਿਰਫ ਹੋਣਾ ਸ਼ੇਸ਼ ਬਚਦਾ ਹੈ। ਜਿੱਥੇ ਤੁਸੀਂ ਖੁਦ ਨੂੰ ਜੋ ਹੈ ਆਪਣੇ ਆਪ ਨੂੰ ਮਿਲਦੇ ਹੋ, ਆਪਣੇ ਆਪ ਨੂੰ ਜੋ ਅੰਦਰ ਬੈਠਾ ਹੈ ਬਾਬਾ ਜੀ, ਉਸੇ ਨੂੰ ਹੀ ਖੁਦ ਨੂੰ ਜਾਣ ਲੈਣਾ ਹੀ ਉਸ ਨੂੰ ਜਾਣ ਲੈਣਾ ਆਖਿਆ ਫਕੀਰ ਲੋਕਾਂ। ਤੇ ਫਿਰ ਵਿਛੋੜਾ ਅਸੰਭਵ ਜੋ ਹੈ ਉਹ ਕਦੇ ਅਸੰਭਵ ਹੈ ਬਾਬਾ ਜੀ, ਹੋ ਹੀ ਜਾਂਦਾ। ਕਿਉਂਕਿ ਜਦੋਂ ਆਪਣੇ ਆਪ ਨਾਲ ਹੀ ਮਿਲ ਲਿਆ, ਅੰਦਰ ਬੈਠੇ ਵਾਲੇ ਉਸ ਸਨਮ ਨਾਲ ਹੀ ਮਿਲ ਲਿਆ, ਤਾਂ ਫਿਰ ਬਾਬਾ ਜੀ ਵਿਛੋੜਾ ਤਾਂ ਪੈ ਹੀ ਨਹੀਂ ਸਕਦਾ। ਤਾਂ ਹੀ ਤਾਂ ਆਖਿਆ ਇਹ ਇਸ਼ਕ ਅਨੋਖਾ, ਨਾ ਵਿਛੜਨ ਦਾ ਡਰ ਤੇ ਨਾ ਕੋਈ ਧੋਖਾ। ਹੁਣ ਨਾ ਕੋਈ ਧਿਆਨ ਕਰਨਾ ਬਾਕੀ ਰਹਿ ਗਿਆ, ਨਾ ਕੋਈ ਸਵਾਲ ਪੁੱਛਣਾ, ਹੁਣ ਜੋ ਹੈ ਉਹ ਪੂਰਨ ਹੈ। ਸਵਾਮੀ ਪਰਮਹੰਸ ਯੋਗਾਨੰਦ ਜੀ ਕਹਿੰਦੇ ਨੇ, "In the stillness you hear God's whisper." ਇਹ ਸਥਿਰਤਾ ਵਿੱਚ ਹੁਣ ਨਾ ਕੇਵਲ ਸ਼ਾਂਤੀ ਬਲਕਿ ਉਹੀ ਸ਼ਾਂਤੀ ਹੁਣ ਤੁਹਾਡੀ ਪਛਾਣ ਬਣ ਚੁੱਕੀ ਹੈ। ਹੁਣ ਤੁਸੀਂ ਜਦੋਂ ਲੋਕਾਂ ਨੂੰ ਮਿਲਦੇ ਹੋ ਤਾਂ ਤੁਸੀਂ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰਦੇ, ਬਲਕਿ ਤੁਹਾਡੇ ਮੌਨ ਤੋਂ ਤੁਹਾਡੇ ਅਸਤਿਤਵ ਤੋਂ ਉਹ ਖੁਦ ਸ਼ਾਂਤ ਹੋਣ ਲੱਗਦੇ ਨੇ। ਹੁਣ ਤੁਸੀਂ ਦੁਨੀਆ ਵਿੱਚ ਰਹਿੰਦੇ ਹੋਏ ਵੀ ਦੁਨੀਆ ਤੋਂ ਉੱਪਰ ਹੋ ਜਾਂਦੇ ਹੋ। ਹੁਣ ਤੁਹਾਨੂੰ ਸਿੱਧ ਹੋਣ ਦੀ ਲੋੜ ਨਹੀਂ ਹੈ ਬਾਬਾ ਜੀ, ਕਿਉਂਕਿ ਤੁਸੀਂ ਜਾਣ ਚੁੱਕੇ ਹੋ ਕਿ ਤੁਸੀਂ ਪਹਿਲਾਂ ਤੋਂ ਹੀ ਸਿੱਧ ਹੋ, ਪਹਿਲਾਂ ਤੋਂ ਹੀ ਸਿੱਧ ਹੋ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਮਹਾਨ ਯੋਗੀ ਸਵਾਮੀ ਪਰਮਹੰਸ ਯੋਗਾਨੰਦ ਜੀ ਨੂੰ ਪ੍ਰਣਾਮ ਹੈ। ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ।